ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਕਾਂਗਰਸ ਦਾ ਕੱਟ ਕਲੇਸ਼ ਨਹੀਂ ਖਤਮ ਹੋ ਸਕਦਾ, ਇਉਂ ਲੱਗਦਾ ਆ। ਹੁਣ ਇੱਕ ਨਵਾਂ ਪੰਗਾ ਸ਼ੁਰੂ ਹੋ ਗਿਆ ਔਰ ਹੋਇਆ ਵੀ ਜਿਹਨੂੰ ਕਹਿੰਦੇ ਕਾਂਗਰਸ ਦੀ ਕਾਸਟ ਪੋਲਿਟਿਕਸ, ਯਾਨੀ ਜੱਟ ਵਰਸਸ ਜਿਹੜੇ ਦਲਿਤ, ਸ਼ਡਿਊਲ ਕਾਸਟ, ਇਹ ਕੰਮ ਸ਼ੁਰੂ ਹੋ ਗਿਆ। ਕਿਉਂ ਸ਼ੁਰੂ ਹੋਇਆ ਇਹ? ਇਹ ਹੋਇਆ ਇਹ ਕਿ ਇੱਕ ਜਿਹੜਾ ਸੈੱਲ ਹੈ, ਐਸਸੀ ਸੈੱਲ ਹੈ ਕਾਂਗਰਸ ਦਾ, ਉਹਨਾਂ ਦੀ ਮੀਟਿੰਗ ਜਿਹੜੀ ਹੈ ਹੋਈ ਚੰਡੀਗੜ੍ਹ ਦੇ ਵਿੱਚ, ਤੇ ਉਹਨਾਂ ਦੇ ਗੌਤਮ ਸਾਹਿਬ ਜਿਹੜੇ ਦੇਸ਼ ਦੇ ਜਿਹੜਾ ਐਸਸੀ ਸੈੱਲ ਹੈ ਉਸ ਦੇ ਸੀ ਰਜਿੰਦਰਪਾਲ ਗੌਤਮ ਜਿਹੜੇ ਪ੍ਰਧਾਨ ਨੇ, ਉਹ ਆਏ ਹੋਏ ਸੀ। ਉੱਥੇ ਮੀਟਿੰਗ ਚੱਲ ਰਹੀ ਸੀ। ਚਰਨਜੀਤ ਚੰਨੀ, ਮੈਨੂੰ ਉਹਨਾਂ ਦੇ ਬੜੇ ਸੀਨੀਅਰ ਬੰਦੇ ਨੇ ਦੱਸਿਆ ਕਿ ਚੰਨੀ ਸਾਹਿਬ ਨੇ ਮੈਨੂੰ ਕਿਹਾ, ਕਹਿੰਦੇ ਅਸੀਂ ਸਟੇਜ ਤੇ ਸੀ, ਸਾਨੂੰ ਕਿਹਾ, ਕਿਉਂਕਿ ਜਿਹੜੇ ਪੰਜਾਬ ਦੇ ਹੈਗੇ ਨੇ ਪ੍ਰਧਾਨ ਉਹ ਸਾਬਕਾ ਆਈਏਐਸ ਕੁਲਦੀਪ ਸਿੰਘ ਵੈਦ ਨੇ, ਤੇ ਉਹਨਾਂ ਨਾਲ ਨਾਲ ਲੱਗੇ ਨੇ ਸਾਬਕਾ ਤਹਿਸੀਲਦਾਰ ਦਰਸ਼ਨ ਸਿੱਧੂ। ਇਹ ਸਾਰੇ ਜਿਹੜੇ ਹੈ ਆਰਗੇਨਾਈਜ਼ ਕਰ ਰਹੇ ਸੀ, ਜਿਹੜੇ ਇੱਥੋਂ ਦੇ ਪੰਜਾਬ ਦੇ ਤਕਰੀਬਨ ਹਜ਼ਾਰ ਕੁ ਜਿਹੜਾ ਐਸਸੀ ਕਾਂਗਰਸੀ ਬੁਲਾਏ ਹੋਏ ਸੀ, ਜਿਹੜੇ ਐਸਸੀ ਭਾਈਚਾਰੇ ਨਾਲ ਸੰਬੰਧਿਤ ਸੀ। ਉੱਥੇ ਚਰਨਜੀਤ ਚੰਨੀ ਜਦੋਂ ਬੋਲਣ ਲੱਗੇ ਨਾ, ਉਸ ਵੇਲੇ ਉਹਨਾਂ ਨੇ ਸਿੱਧੇ ਤੌਰ ਤੇ ਤਿੰਨ ਗੱਲਾਂ ਕਹੀਆਂ। ਕਹਿੰਦੇ ਪੰਜਾਬ ਦਾ ਜਿਹੜਾ ਕਾਂਗਰਸ ਦਾ ਪ੍ਰਧਾਨ ਜੱਟ, ਵਿਰੋਧੀ ਧਿਰ ਦਾ ਨੇਤਾ ਜੱਟ, ਤੇ ਜਿਹੜਾ ਇਹਨਾਂ ਦਾ ਵਿਦਿਆਰਥੀ ਵਿੰਗ ਹੈ ਨੈਸ਼ਨਲ ਸਟੂਡੈਂਟ ਯੂਨੀਅਨ, ਉਹਦਾ ਵੀ ਪ੍ਰਧਾਨ ਜੱਟ, ਤੇ ਸਾਨੂੰ ਕੀ ਦਿੱਤਾ ਤੁਸੀਂ? ਇਹ ਚਰਨਜੀਤ ਚੰਨੀ ਕਹਿ ਰਿਹਾ ਹੈ। ਇਸ ਗੱਲ ਕਰਕੇ ਕਿਉਂਕਿ ਚਰਨਜੀਤ ਚੰਨੀ ਪਹਿਲਾ ਜਿਹੜਾ ਹੈ ਐਸਸੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੋਂ ਬਾਅਦ ਜਿਹੜਾ ਹੈ ਚਰਨਜੀਤ ਚੰਨੀ ਨੂੰ ਬਣਾਇਆ ਗਿਆ ਸੀ। ਇਹ ਸਭ ਨੂੰ ਪਤਾ ਹੈ ਕਿ ਚੰਨੀ ਠੀਕ ਹੈ, ਉਹ ਵੀ ਅਦਰਵਾਈਜ਼ ਵੀ ਉਹ ਉਹਦੀ ਪੋਲਿਟਿਕਸ ਜਿਹੜੀ ਆ, ਉਹ ਕਾਉਂਸਲਰ ਰਿਹਾ ਤਿੰਨ ਚਾਰ ਵਾਰ, ਨਗਰ ਕੌਂਸਲ ਖਰੜ ਦਾ ਪ੍ਰਧਾਨ ਵੀ ਬਣਿਆ ਸੀ, ਸਤਾਰਾਂ ਚ ਉਹ ਮੰਤਰੀ ਬਣ ਗਿਆ ਸੀ ਟੈਕਨੀਕਲ ਐਜੂਕੇਸ਼ਨ ਦਾ। ਫਿਰ ਉਸ ਤੋਂ ਪਹਿਲਾਂ ਉਹ ਇੱਕ ਵਾਰ ਆਜ਼ਾਦ ਵੀ ਜਿੱਤਿਆ ਸੀ ਜਦੋਂ ਉਹਨੂੰ ਟਿਕਟ ਨਹੀਂ ਮਿਲੀ ਸੀ। ਤੋਂ ਇਸ ਤਰ੍ਹਾਂ ਬਾਰਾਂ ਚ ਵੀ, ਸਤਾਰਾਂ ਚ ਵੀ ਚਮਕੌਰ ਸਾਹਿਬ ਤੋਂ ਜਿੱਤਿਆ, ਠੀਕ ਹੈ, ਫਿਰ ਹਾਰ ਗਿਆ ਵੀ, ਦੋ ਸੀਟਾਂ ਤੋਂ ਹਾਰਿਆ ਚਮਕੌਰ ਸਾਹਿਬ ਤੋਂ, ਭਦੌੜ ਤੋਂ, ਜਦੋਂ ਹਨੇਰੀ ਚੱਲੀ ਹੋਈ ਸੀ ਇਹਦੀ ਆਮ ਆਦਮੀ ਪਾਰਟੀ ਦੀ, ਤੇ ਫਿਰ ਜਲੰਧਰੋਂ ਜਿੱਤਿਆ ਵੀ ਲੋਕ ਸਭਾ ਦੀ ਸੀਟ। ਯਾਨੀ ਉਹ ਇਸ ਤਰ੍ਹਾਂ ਨਹੀਂ ਹੈ, ਉਹਨੂੰ ਮਤਲਬ ਕਈ ਉਹਦੇ ਹੁਣ ਆਹ ਜਿਹੜੀ ਅ, ਸੰਸਦੀ ਕਮੇਟੀ ਹੈ ਐਗਰੀਕਲਚਰ ਤੇ ਉਹਦਾ ਚੇਅਰਮੈਨ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਜਦੋਂ ਹੁਣ ਇਹ ਆਪ ਚਰਨਜੀਤ ਚੰਨੀ, ਜਿਹਦੇ ਕੋਲ ਆਪ ਇੰਨੇ ਅਹੁਦੇ ਨੇ, ਉਹ ਜਦੋਂ ਇਹ ਕਹਿੰਦਾ ਕਿ ਪੰਜਾਬ 'ਚ ਧੱਕਾ ਹੋ ਰਿਹਾ ਹੈ, ਸਾਡੀ ਬੱਤੀ ਪਰਸੈਂਟ ਆਬਾਦੀ 'ਚ ਕੋਈ ਦੋ ਰਾਵਾਂ ਨਹੀਂ ਕਿ ਐਸਸੀ ਜਿਹੜੀ ਅਮ, ਇੱਥੇ ਪਾਪੂਲੇਸ਼ਨ ਹੈ ਪੰਜਾਬ 'ਚ, ਦੇਸ਼ ਦੇ ਵਿੱਚ ਸਭ ਤੋਂ ਜ਼ਿਆਦਾ ਹੈ, ਤੇ ਉੱਥੇ ਇਹ ਵੀ ਗੱਲ, ਇਹਦੇ 'ਚ ਵੀ ਕੋਈ ਦੋ ਰਾਵਾਂ ਨਹੀਂ। ਮੈਂ ਤੁਹਾਨੂੰ ਦੱਸਾਂ, ਕਾਫੀ ਸਾਲ ਪਹਿਲਾਂ ਮੈਂ ਇੱਕ ਆਰਟੀਕਲ ਲਿਖਿਆ ਸੀ ਕਿ ਪੰਜਾਬ ਦੀ ਰਾਜਨੀਤੀ ਤੇ ਜੱਟਾਂ ਦਾ ਗਲਬਾ। ਉਹਦੇ 'ਚ ਮੈਂ ਸਾਰੇ ਅੰਕੜੇ ਦਿੱਤੇ ਸੀ ਕਿ ਕਿਵੇਂ ਮੁੱਖ ਮੰਤਰੀ ਬਣਦੇ ਨੇ, ਕਿਸ ਤਰੀਕੇ ਨਾਲ ਜਿਹੜੇ ਵੀਹ ਬਾਈ ਪਰਸੈਂਟ ਪਾਪੂਲੇਸ਼ਨ ਹੈ ਜੱਟਾਂ ਦੀ, ਉਹਨਾਂ ਦੀ ਜਿਹੜਾ ਪਾਵਰ ਸ਼ੇਅਰ ਹੈ ਹਮੇਸ਼ਾ ਚਾਲੀ ਪਰਸੈਂਟ ਤੋਂ ਵੱਧ ਰਹਿੰਦਾ ਹੈ। ਤੇ ਬਾਕੀ ਜਿਹੜੇ ਜਿਵੇਂ ਹੁਣ ਬ੍ਰਾਹਮਣ ਬਾਣੀਏ ਨੇ, ਉਹਨਾਂ ਦੇ ਚੌਦਾਂ ਪਰਸੈਂਟ ਹੋ ਕੇ ਵੀ ਉਹਨਾਂ ਦਾ ਪਾਵਰ ਸ਼ੇਅਰ ਬਹੁਤ ਘੱਟ ਹੁੰਦਾ ਹੈ। ਤੇ ਜਿਹੜੇ ਬੱਤੀ ਤੇਤੀ ਪਰਸੈਂਟ ਐਸਸੀ ਨੇ, ਉਹਨਾਂ ਨੂੰ ਤੁਸੀਂ ਇਹ ਸਮਝੋ ਵੀ ਇਹ ਮਜਬੂਰੀ ਹੈ, ਰਿਜ਼ਰਵੇਸ਼ਨ ਜਦੋਂ ਮਿਲੀ ਗਈ ਤਾਂ ਹੀ ਤਾਂ ਡਾਕਟਰ ਅੰਬੇਦਕਰ ਨੂੰ ਯਾਦ ਕਰਦੇ ਨੇ, ਉਹਦੀ ਕਿਰਪਾ ਨਾਲ ਜਿਹੜੀਆਂ ਸੀਟਾਂ ਉਹਨਾਂ ਨੂੰ ਮਿਲਦੀਆਂ ਨੇ ਉਹ ਜਿੱਤ ਲੈਂਦੇ ਨੇ ਤੇ ਉਹਨਾਂ ਨੂੰ ਬਣਾਉਣਾ ਪੈਂਦਾ। ਤੇ ਇਹ ਨਹੀਂ ਹੈ ਕਿ ਜਨਰਲ ਸੀਟ ਤੋਂ ਜਿਤਾ ਕੇ ਇਹਨਾਂ ਨੂੰ ਕੁਝ ਮਿਲਦਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਤੇ ਹਾਲਾਂਕਿ ਜਦੋਂ ਇਹ ਜਦੋਂ ਚਰਨਜੀਤ ਚੰਨੀ ਨੇ ਇਹ ਗੱਲ ਕਹੀ ਤਾਂ ਜਦੋਂ ਪਲਟਵਾਰ ਕੀਤਾ ਰਾਜਾ ਵੜਿੰਗ ਨੇ, ਉਹਦੇ 'ਚ ਜ਼ਰੂਰ ਕਿਹਾ, ਕਹਿੰਦਾ ਤੁਸੀਂ ਕਰੋ, ਮੈਂ ਤਾਂ ਜਨਰਲ ਸੀਟਾਂ ਦੇਣ ਨੂੰ ਵੀ ਤਿਆਰ ਹਾਂ ਜੇ ਕੋਈ ਬੰਦਾ ਵਧੀਆ। ਉਹ ਤਾਂ ਚਲੋ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ। ਸੋ ਇਹ ਕਹਿੰਦੇ ਅਸੀਂ ਤਾਂ, ਰਾਜਾ ਵੜਿੰਗ ਕਹਿੰਦਾ ਸੀ ਡਬਲਯੂ ਸੀ ਦਾ, ਕਾਂਗਰਸ ਵਰਕਿੰਗ ਕਮੇਟੀ ਦਾ ਪ੍ਰ- ਅਹ, ਅਹ, ਉਹਦਾ ਮੈਂਬਰ ਹੈ, ਬਹੁਤ ਵੱਡੀ ਚੀਜ਼ ਹੁੰਦੀ ਹੈ। ਉਹਦੇ 'ਚ ਵੀ ਹੈ, ਸੀਐਲਪੀ ਬਣਾਇਆ, ਜਾਖੜ ਨੂੰ ਹਟਾਇਆ, ਕੈਪਟਨ ਨੂੰ ਹਟਾ ਕੇ ਮੁੱਖ ਮੰਤਰੀ ਬਣਾਇਆ, ਐਗਰੀਕਲਚਰ ਕਮੇਟੀ ਦਾ ਚੇਅਰਮੈਨ ਲਾਇਆ, ਹੋਰ ਦੱਸੋ ਇਹਨੂੰ ਕੀ ਚਾਹੀਦਾ? ਤੇ ਇਹ ਕਹਿੰਦੇ ਵੀ ਹੁਣ ਇਹਦਾ ਬੋਲਣਾ ਤਾਂ ਬਣਦਾ ਨਹੀਂ। ਇੱਥੇ ਜਿਹੜੀ ਗੱਲ ਹੈ, ਇਹ ਗੱਲ ਉੱਥੇ ਚੱਲੀ। ਚਰਨਜੀਤ ਚੰਨੀ ਦੇ ਜਿਹੜੇ ਸੀ, ਉਹ ਇਹ ਸਮਝਦਾ ਸੀ ਕਿ ਹੁਣ ਜਿਸ ਤਰ੍ਹਾਂ ਦੇ ਹਾਲਾਤ ਕਾਂਗਰਸ ਦੇ ਬਣੇ ਹੋਏ ਨੇ, ਬਘੇਲ ਸਾਹਿਬ ਨੇ ਜਿਹੜੀਆਂ ਗੱਲਾਂ ਕੀਤੀਆਂ ਉਹਦੇ ਨਾਲ ਬੁਰੀ ਤਰੀਕੇ ਨਾਲ ਜ਼ਖਮੀ ਹੋਇਆ ਹੈ ਚਰਨਜੀਤ ਚੰਨੀ। ਉਹਦੀ ਹਉਮੈ ਜ਼ਖਮੀ ਇਸ ਕਰਕੇ ਹੋਈ ਕਿ ਚਰਨ ਉਹਨੇ ਪੰਜਾਬ ਦੇ ਇੰਚਾਰਜ ਨੇ ਭੂਪੇਸ਼ ਬਘੇਲ ਨੇ ਇਹ ਕਿਹਾ ਕਿ ਜੀ ਬਾਈ ਚ ਸਾਥੋਂ ਗਲਤੀ ਹੋ ਗਈ। ਹੁਣ ਇਸ ਗੱਲ ਤੇ ਵੀ ਕੀ ਗਲਤੀ ਹੋ ਗਈ? ਚਰਨਜੀਤ ਚੰਨੀ ਨੂੰ ਬਣਾਉਣ ਵਾਲੀ ਗਲਤੀ ਹੋਈ, ਕੈਪਟਨ ਨੂੰ ਹਟਾਉਣ ਵਾਲੀ ਗਲਤੀ ਹੋਈ, ਕੀ ਹੋਇਆ? ਇਸ ਗੱਲ ਤੋਂ ਉਹ ਨਾਰਾਜ਼ ਹੈ ਚਰਨਜੀਤ ਚੰਨੀ ਬੁਰੀ ਤਰੀਕੇ ਨਾਲ। ਦੂਜੀ ਗੱਲ ਉਹਨੇ ਇਹ ਕਹਿਤੀ ਕਿ ਜਿਹੜੀ ਸਾਡੀ ਇਹ ਇਲੈਕਸ਼ਨ ਹੋਏਗੀ, ਉਹ ਇਲੈਕਸ਼ਨ ਦੇ ਵਿੱਚ ਅਸੀਂ ਸਾਡੇ ਤਾਂ ਚਿਹਰੇ ਹੀ ਰਾਹੁਲ ਗਾਂਧੀ ਤੇ ਖੜਗੇ ਸਾਹਿਬ, ਜਿਹੜੀ ਸਾਡੀ ਮੇਨ ਲੀਡਰਸ਼ਿਪ ਹੈ, ਪੰਜਾਬ ਦੀ ਕੋਈ ਲੀਡਰਸ਼ਿਪ ਸਾਡੀ ਨਹੀਂ ਹੋਏਗੀ। ਇਹ ਉਹਨਾਂ ਨੇ ਇੱਥੇ ਇਹ ਗੱਲ ਕਹਿਤੀ। ਤੇ ਹੁਣ ਇਹ ਸਾਰੇ ਹਾਲਾਤ ਦੇ ਵਿੱਚ ਚਰਨਜੀਤ ਚੰਨੀ ਨੇ ਆਪਣੀ ਗੱਲ ਕਹੀ ਤੇ ਮੈਨੂੰ ਇਹ ਦੱਸਿਆ ਗਿਆ ਕਿ ਸਾਰੇ ਹਾਲ ਦੇ ਵਿੱਚ ਦੋ ਢਾਈ ਸੌ ਬੰਦਾ ਲੈ ਕੇ ਆਇਆ ਸੀ, ਅਲੱਗ-ਅਲੱਗ ਥਾਵਾਂ ਤੇ ਬਿਠਾਏ ਸੀ। ਜਦੋਂ ਇਹ ਗੱਲ ਕਹੀ ਚਰਨਜੀਤ ਚੰਨੀ ਨੇ ਤੇ ਉਹਦੇ ਹੱਕ 'ਚ ਨਾਅਰੇ ਲੱਗਣੇ ਸ਼ੁਰੂ ਹੋਏ, ਜਿਵੇਂ ਪਹਿਲਾਂ ਪੂਰੀ ਤਿਆਰੀ ਹੋਵੇ, ਇਸ ਤਰ੍ਹਾਂ ਦੀ ਗੱਲ ਉੱਥੇ ਕੀਤੀ ਹੋਈ ਸੀ। ਤੇ ਫਿਰ ਇਹਨਾਂ 'ਚ ਵੀ ਗਰੁੱਪ ਹੁੰਦੇ ਨੇ ਅੱਗੇ। ਇੱਕ ਗਰੁੱਪ ਤਾਂ ਤੁਹਾਨੂੰ ਸਭ ਨੂੰ ਸਪਸ਼ਟ ਹੈ ਕਿ ਵਾਲਮੀਕੀ ਤੇ ਰਾਮਦਾਸੀਏ ਜਾਂ ਰਵਿਦਾਸੀਏ, ਇਹਨਾਂ 'ਚ ਆਪਸ 'ਚ ਨਹੀਂ ਬਣਦੀ। ਇਹਨਾਂ ਦੀ ਲੜਾਈ ਵੀ ਲਗਾਤਾਰ ਹੀ ਚੱਲ ਰਹੀ ਹੈ, ਰਿਜ਼ਰਵੇਸ਼ਨ 'ਚ ਵੀ ਚੱਲਦੀ ਹੈ, ਹੁਣ ਇੱਥੇ ਵੀ ਚੱਲੂਗੀ ਜਾਂ ਚੱਲ ਰਹੀ ਹੈ। ਤੇ ਜਿਹੜਾ ਉੱਥੇ ਇੱਕ ਹੋਰ ਸਾਬਕਾ ਐਮ ਐਲ ਏ ਜੰਡਿਆਲਾ ਤੋਂ ਜ- ਜਿਹੜਾ ਸੁਖਵਿੰਦਰ ਡੈਨੀ, ਉਹ ਇਹਦੇ ਖਿਲਾਫ ਬੋਲਿਆ, ਜਿਹਨੂੰ ਬੰਡਾਲਾ ਵੀ ਕਹਿ ਦਿੰਦੇ ਨੇ, ਕਿਉਂਕਿ ਉਹ ਅ, ਸੁਖਵਿੰਦਰ ਸਿੰਘ ਜਿਹੜਾ ਡੈਨੀ ਹੈ ਉਹ ਬੰਡਾਲਾ ਦਾ, ਤੇ ਉਹ ਡੈਨੀ ਨੇ ਦੇ ਖਿਲਾਫ ਬੋਲਣਾ ਸ਼ੁਰੂ ਕਰਤਾ ਚਰਨਜੀਤ ਚੰਨੀ ਦੇ, ਕਿ ਹੁਣ ਜਾਣੀ ਪਹਿਲਾਂ ਤਾਂ ਰਾਜਾ ਵੜਿੰਗ ਕਹਿ ਰਿਹਾ ਸੀ, ਜਦੋਂ ਰਾਜਾ ਵੜਿੰਗ ਕਹਿੰਦਾ ਹੈ ਤਾਂ ਉਹ ਜੱਟ ਵਰਸਸ ਦਲਿਤ ਹੋ ਜਾਂਦੀ ਹੈ ਗੱਲ। ਡੈਨੀ ਕਹਿ ਰਿਹਾ ਹੈ, ਉਹ ਉਹਦਾ ਬਿਲਕੁਲ ਮੀਨਿੰਗ ਵੱਖਰਾ ਹੈ ਕਿ ਉਹ ਵੀ ਦਲਿਤ ਲੀਡਰ ਹੈ। ਉਹਨੇ ਤੇ ਇਲਜ਼ਾਮ ਲਾਉਣੇ ਸ਼ੁਰੂ ਕਰਤੇ ਕਿ ਤੈਨੂੰ ਜਦੋਂ ਇੰਨਾ ਕੁਝ ਬਣਾਤਾ, ਤੂੰ ਕਿਉਂ ਬੋਲਦਾ ਵੀ ਚੰਨੀ। ਹੁਣ ਇਹ ਸਾਰੇ ਹਾਲਾਤ ਦੇ ਵਿੱਚ ਕਾਂਗਰਸ ਪਾਰਟੀ ਜਿਹੜੀ ਹੈ ਉਹ ਜੂਝ ਰਹੀ ਹੈ ਕਿੰਨੀਆਂ ਗੱਲਾਂ ਨਾਲ। ਪਹਿਲਾਂ ਤਾਂ ਜਿਹੜੇ ਆਪਸ 'ਚ ਜਿਹੜੇ ਪਹਿਲੇ ਚਿਹਰੇ ਨੇ, ਜਿਨ੍ਹਾਂ ਨੂੰ ਜੱਟ ਚਿਹਰੇ ਕਹਿ ਲਓ, ਚਾਹੇ ਰਾਜਾ ਵੜਿੰਗ ਹੈ, ਪ੍ਰਤਾਪ ਸਿੰਘ ਬਾਜਵਾ ਹੈ, ਸੁਖਜਿੰਦਰ ਸਿੰਘ ਰੰਧਾਵਾ ਹੈ, ਜੇ ਹੋਰ ਪਾਉਣੇ ਨੇ ਦੋ ਨੌ, ਪ੍ਰਗਟ ਸਿੰਘ ਦਾ ਵੀ ਪਾ ਸਕਦੇ ਹੋ, ਉਹ ਵੀ ਕਿ ਰਾਣਾ ਗੁਰਜੀਤ ਵੀ ਅਮੀਰ ਆਦਮੀ ਹੈ, ਉਹ ਵੀ। ਇਹ ਤਾਂ ਸਮਝਦੇ ਨੇ ਕਿ ਸਾਡਾ। ਫਿਰ ਇਹਨਾਂ ਚੋਂ ਅਪਰ ਕਲਾਸ ਚੋਂ ਭਾਰਤ ਭੂਸ਼ਣ ਆਸ਼ੂ, ਉਹ ਵੀ ਕਿਸੇ ਨਾਲੋਂ ਘੱਟ ਨਹੀਂ, ਉਹ ਵੀ ਹੈ। ਤੇ ਇਹ ਤਾਂ ਪਹਿਲਾਂ ਹੀ ਸੀ, ਚਰਨਜੀਤ ਚੰਨੀ ਦਾ ਨਾਮ ਵੀ ਸੀ, ਕਿਉਂਕਿ ਪਹਿਲਾਂ ਉਹ ਮੁੱਖ ਮੰਤਰੀ ਰਿਹਾ ਔਰ ਚਰਨਜੀਤ ਚੰਨੀ ਬਾਰੇ ਬੜਾ ਕੁਛ ਹੈ ਕਿ ਭਾਵੇਂ ਇੱਕ ਸੌ ਸੋਲਾਂ ਦਿਨ ਰਿਹਾ, ਇਹਨੇ ਇਹਦੇ ਬੜੇ ਨਾਅਰੇ ਦਿੱਤੇ, ਚੰਨੀ ਕਰੂ ਮਸਲੇ ਹੱਲ, ਤੇ ਮਸਲੇ ਹੱਲ ਦੀ ਗੱਲ ਵੀ ਹੁੰਦੀ ਹੈ ਹੋਰ ਕਈ ਕਿਸਮ ਦੀਆਂ। ਉਹ ਹੁਣ ਭਾਵੇਂ ਨਾਭਾ ਜੇਲ੍ਹ 'ਚ ਬੈਠਾ ਬਿਕਰਮ ਮਜੀਠੀਆ, ਉਹਨੇ ਇਹਦੇ ਜਿਹੜੀ ਹੈ ਸਾਲੀ ਦੇ ਮੁੰਡੇ ਨੂੰ ਲੈ ਕੇ, ਚਰਨਜੀਤ ਚੰਨੀ ਨੂੰ ਲੈ ਕੇ ਵੀਡੀਓ ਪਾਈ, ਤੇ ਜਿਹਦੇ 'ਚ ਕਰਪਸ਼ਨ ਦੇ ਬੰਦਾ ਫੜਿਆ ਵੀ ਗਿਆ ਉਹਦਾ ਮੁੰਡਾ, ਜਿਵੇਂ ਪੈਸੇ ਮਿਲੇ ਜਾਂ ਜਿਸ ਤਰੀਕੇ ਨਾਲ ਇਹ ਤੇ ਇਲਜ਼ਾਮ ਲੱਗੇ ਹੈਲੀਕਾਪਟਰ ਦੀ ਦੁਰਵਰਤੋਂ ਦੇ, ਕਈ ਕਿਸਮ ਦੇ ਇੱਕ ਸੌ ਸੋਲਾਂ ਦਿਨ ਚ ਇਲਜ਼ਾਮ ਵੀ ਲੱਗ ਗਏ, ਕਰਪਸ਼ਨ ਦੇ ਇਲਜ਼ਾਮ ਵੀ ਲਵਾਤੇ। ਤੋ ਇਹ ਜਿਹੜਾ ਬੜਾ ਕੁਝ ਚੱਲਿਆ।
ਲੇਕਿਨ ਹੁਣ ਇਸ ਹਾਲਾਤ ਦੇ ਵਿੱਚ ਆਪਾਂ ਗੱਲ ਕਰੀਏ ਕਿ ਇੱਕ ਪਾਸੇ ਤਾਂ ਪਹਿਲੀ ਲੀਡਰਸ਼ਿਪ ਜਿਹੜੀ ਸੀਨੀਅਰ ਲੀਡਰਸ਼ਿਪ ਹੈ, ਉਹ ਆਪਸ 'ਚ ਉਲਝੀ ਹੋਈ ਸੀ। ਹੁਣ ਇਹ ਮਸਲਾ ਦਲਿਤ ਦਾ, ਜਿਹੜੀ ਐਸਸੀ ਵੋਟ ਹੈ ਨਾ, ਇਹਨੂੰ ਐਡਰੈਸ ਕਰਨ ਲਈ ਹਰਿਆਣਾ ਦਾ ਮਾਡਲ ਜਿਵੇਂ ਬਣਿਆ ਹੈ, ਉਹ ਭਾਰਤੀ ਜਨਤਾ ਪਾਰਟੀ ਵੀ ਬੈਠੀ ਹੈ ਔਰ ਭਾਰਤੀ ਜਨਤਾ ਪਾਰਟੀ ਨੇ ਪੂਰਾ ਜ਼ੋਰ ਲਾਇਆ ਕਿ ਕਿਸਾਨ ਤਾਂ ਸਾਡੇ ਨਾਲ ਆਉਣੇ ਨਹੀਂ, ਕਿਉਂ ਨਾ ਐਸਸੀ ਨੂੰ ਨਾਲ ਲਈਏ। ਪਿਛਲੀ ਇਲੈਕਸ਼ਨ 'ਚ ਵੀ ਦੇਖਿਆ ਹੋਊਗਾ, ਜਦੋਂ ਹੰਸਰਾਜ ਹੰਸ ਦਾ ਵਿਰੋਧ ਹੋਇਆ ਸੀ, ਉਹ ਕਹਿੰਦੇ ਸੀ ਸਾਨੂੰ ਅਸੀਂ ਇਹਨਾਂ ਕੋਲ ਤਾਂ ਚੱਲੇ ਨਹੀਂ, ਤੁਸੀਂ ਜਿਹੜੇ ਸਾਡਾ ਬਾਈਕਾਟ ਕਰਦੇ ਹੋ, ਸਾਨੂੰ ਤਾਂ ਵਿਹੜੇ ਵਾਲਿਆਂ ਨੇ ਬੁਲਾਇਆ, ਉੱਥੇ ਚੱਲੇ ਆ। ਉਹ ਵਿਹੜੇ ਵਾਲੇ ਦੇ ਵੋਟਾਂ ਚਾਹੁੰਦੇ ਸੀ। ਤੇ ਰਾਜਾ ਵੜਿੰਗ ਤੇ ਵੀ ਹੁਣ ਇਲਜ਼ਾਮ ਇੱਕ ਹੋਰ ਲੱਗ ਰਿਹਾ, ਵਿਹੜੇ ਤੋਂ ਜ਼ਿਆਦਾ ਹੈ ਮੇਰੇ। ਉਹ ਪੁੱਠੇ ਸਿੱਧੇ ਬਿਆਨ ਤਾਂ ਦੇ ਜਾਂਦਾ ਹੈ। ਉਹ ਉੱਥੇ ਬੋਲਦਾ, ਹਾਲਾਂਕਿ ਰੌਲਾ ਘੱਟ ਪਿਆ ਇਸ ਬਿਆਨ ਦਾ, ਪੈ ਵੀ ਸਕਦਾ ਸੀ ਜੇ ਕਿਤੇ ਮੀਡੀਆ 'ਚ ਹਾਈਲਾਈਟ ਹੁੰਦਾ। ਉੱਥੇ ਆਪਣੇ ਇਸੇ ਐਸਸੀ ਸੈੱਲ ਦੇ ਲੀਡਰਾਂ ਦੇ ਨੂੰ ਕਹਿੰਦਾ, ਤੁਸੀਂ ਵਿਹੜੇ 'ਚ ਜਾਇਆ ਕਰੋ, ਤੁਹਾਨੂੰ ਕਿਹੜਾ ਮੁਸ਼ਕ ਆਉਂਦਾ, ਤੁਹਾਡੇ 'ਚੋਂ ਨੇ ਉਹ, ਤੁਹਾਨੂੰ ਉਹਨਾਂ 'ਚੋਂ ਮੁਸ਼ਕ ਥੋੜ੍ਹੀ ਆਉਂਦਾ। ਉਹ ਗੱਲ ਘੱਟ ਬੰਦਿਆਂ ਨੇ ਚੱਕੀ ਹੈ, ਵੈਸੇ ਗੱਲ ਕਹਿਣੀ ਨਹੀਂ ਬਣਦੀ ਸੀ। ਰਾਜਾ ਵੜਿੰਗ ਤਰਨ ਤਾਰਨ ਤੋਂ ਲੈ ਕੇ ਆਪਾਂ ਦੇਖ ਰਹੇ ਹਾਂ, ਬਹੁਤ ਵਾਰ ਸੋਚ ਹੀ ਰਿਹਾ। ਉਹ ਤੋਂ ਪਹਿਲਾਂ ਆਪਾਂ ਬੂਟਾ ਸਿੰਘ ਬਾਰੇ ਜੋ ਕਿਹਾ ਸੀ, ਇੱਕ ਹੁੰਦਾ ਸੀ ਬੂਟਾ ਸਿੰਘ ਕਾਲਾ ਰੰਗ ਵਾਲਮੀਕੀਆ, ਮਤਲਬ ਜਿਹਦਾ ਕੋਈ ਮਤਲਬ ਵੀ ਸੀ, ਉਹ ਜਿਹਾ ਬਿਆਨ ਦਿੱਤਾ। ਉਦੋਂ ਵੀ ਇਹ ਆ ਗਿਆ ਸੀ, ਇਹਦੇ 'ਚ ਵੀ ਆ ਗਿਆ, ਆ ਹੁਣ ਚੰਨੀ ਦੇ ਨਾਲ ਉਲਝ ਗਿਆ। ਸੋ ਕਾਂਗਰਸ ਪਾਰਟੀ ਜਿਹਨੂੰ ਲੱਗਦਾ ਹੈ ਕਿ ਅਸੀਂ ਸਰਕਾਰ ਬਣਾ ਸਕਦੇ ਹਾਂ, ਹਾਈ ਕਮਾਂਡ ਦੇ ਹੱਥ 'ਚ ਮੈਨੂੰ ਨਹੀਂ ਲੱਗਦਾ। ਬਘੇਲ ਸਾਹਿਬ ਕੁਛ ਆਪਦਾ ਕਰ ਗਏ ਕਿ ਜੀ ਅਸੀਂ ਸ- ਜਿਹੜੀ ਬਿਨਾਂ ਚਿਹਰੇ ਤੋਂ ਲੜਾਂਗੇ, ਤੇ ਬਾਅਦ 'ਚ ਕਿਹੜਾ ਲੜਾਈ ਨਹੀਂ ਹੁੰਦੀ, ਬਾਅਦ 'ਚ ਵੀ ਹੋ ਜਾਂਦੀ ਹੈ। ਹਰਿਆਣਾ 'ਚ ਵੀ ਆਪਾਂ ਦੇਖਿਆ, ਉਹਦੇ ਕੁਮਾਰੀ ਸ਼ੈਲਜਾ ਤੇ ਹੁੱਡਾ ਦੀ ਜਿਹੜੀ ਲੜਾਈ ਸੀ। ਸੋ ਇਸ ਹਾਲਾਤ ਦੇ ਵਿੱਚ ਜਿੱਥੇ ਅਕਾਲੀ ਉਲਝੇ ਹੋਏ ਨੇ, ਅਕਾਲੀਆਂ ਦਾ ਚਲੋ ਜਿਹੜਾ ਨਵਾਂ ਅਕਾਲੀ ਦਲ ਬਣਿਆ ਸੀ ਉਹ ਤਾਂ ਉਹ ਤਾਂ ਹੁਣ ਹਲੇ ਮਤਲਬ ਲੰਗੇ ਸਾਹ ਤੇ ਆ ਗਿਆ, ਉਹਦਾ ਪਤਾ ਹੀ ਨਹੀਂ ਲੱਗ ਰਿਹਾ। ਤੇ ਦੂਜੇ ਪਾਸੇ ਸ੍ਰੀ ਸੁਖਬੀਰ ਸਿੰਘ ਬਾਦਲ ਉਹ ਉਲਝ ਗਿਆ ਤਿੰਨ ਸੌ ਅਠਾਈ ਸਰੂਪਾਂ ਦੇ ਵਿੱਚ, ਕਾਂਗਰਸ ਇੱਧਰ ਉਲਝ ਗਈ, ਔਰ ਹੁਣ ਆਮ ਆਦਮੀ ਪਾਰਟੀ ਅੰਦਰੋਂ ਅੰਦਰ ਹੀ ਤਾਂ ਖੁਸ਼ ਹੋਊਗੀ। ਲੇਕਿਨ ਉੱਧਰ ਵੀ ਇੱਕ ਗੱਲ ਹੋ ਗਈ, ਉਹਨਾਂ ਦਾ ਵੀ ਇੱਕ ਚਿਹਰਾ ਜਿਹੜਾ ਇਹਨਾਂ ਚੋਂ ਗਿਆ ਸੀ, ਡਾਕਟਰ ਸੁੱਖੀ, ਉਹਨੇ ਰਿਜ਼ਾਈਨ ਕਰਤਾ। ਡਾਕਟਰ ਸੁੱਖੀ ਨੂੰ ਪਤਾ ਹੈ ਕਿ ਜਿੱਥੇ ਕਿ ਜਿਹੜਾ ਭਗਵੰਤ ਮਾਨ ਨੇ ਇੱਕ ਸੌ ਉਨਾਸੀ ਸਰੂਪਾਂ ਦੀ ਗੱਲ ਕੀਤੀ ਹੈ, ਉਹ ਗੁਰੂ ਘਰ ਦੇ ਵਿੱਚ ਭਾਠਾਂ ਦੀ ਲੜੀ ਚੱਲਦੀ ਹੈ। ਜੇ ਮੈਂ ਸਟੈਂਡ ਲਊਂਗਾ, ਮੇਰੀ ਅਗਲੀ ਸੀਟ ਮੇਰੇ ਆਪਦੇ ਹਲਕੇ 'ਚ ਪੱਕੀ ਹੋਊਗੀ। ਉਹ ਆਪਦੀ ਖੇਡ ਖੇਡ ਗਿਆ। ਜਾਣੀ ਪੋਲਿਟਿਕਸ ਤਾਂ ਖੇਡ ਚੱਲਦੀ ਹੁੰਦੀ ਹੈ, ਲੇਕਿਨ ਇਸ ਹਾਲਾਤ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਸ ਤਰੀਕੇ ਨਾਲ ਕਾਂਗਰਸ ਆਪਸ 'ਚ ਉਲਝੀ ਹੈ, ਤਾਂ ਆਮ ਆਦਮੀ ਪਾਰਟੀ ਅੰਦਰੋਂ ਅੰਦਰੀ ਖੁਸ਼ ਹੋਏਗੀ ਕਿ ਸ਼ਾਇਦ ਜਿੰਨਾ ਸਾਨੂੰ ਡਰ ਸੀ, ਜਿੰਨਾ ਸਾਡਾ ਗ੍ਰਾਫ ਡਿੱਗਿਆ ਸੀ, ਜਿੰਨਾ ਅਸੀਂ ਵਾਅਦੇ ਹਲੇ ਪੂਰੇ ਨਹੀਂ ਕੀਤੇ, ਜਿਸ ਕਿਸਮ ਦੀ ਬਦਨਾਮੀ ਕਈ ਥਾਵਾਂ ਤੇ ਸ਼ੁਰੂ ਹੋਈ ਸੀ, ਉਹ ਆਪਸ 'ਚ ਹੀ ਇਹਨਾਂ ਦੇ ਉਲਝਣ ਨਾਲ ਸਾ ਉਹਨਾਂ ਨੂੰ ਰਾਹਤ ਮਿਲਦੀ ਹੈ। ਕਾਂਗਰਸ ਪਾਰਟੀ ਦਾ ਇਹ ਐਸਸੀਆਂ ਨਾਲ ਜਿਹੜਾ ਹੈ ਉਲਝਣਾ, ਇਹ ਮੈਨੂੰ ਲੱਗਦਾ ਹੈ ਪਹਿਲੇ ਕਾਟੋ ਕਲੇਸ਼ ਨਾਲੋਂ ਵੀ ਵੱਡਾ ਨੁਕਸਾਨ ਕਰ ਜੂਗਾ, ਜੇ ਇਹ ਨਾ ਜਿਹੜੇ ਹੈ ਸਮਝੇ ਤੇ ਜੇ ਇਹਨਾਂ ਨੇ ਆਪਣੀ ਇਹ ਤਾਣੀ ਨਾ ਸੁਲਝਾਈ ਜਾਂ ਹੋਰ ਉਲਝਾ ਲਈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।